ਬਾਰਾਂ ਪੁਆਇੰਟ ਲਏ ਜਨਾਨੀ ਵਾਲੇ ਭੋਲੇ ਨੇ। ਗੁਰਲਾਲ ਸੋਲਾਂ ਵਾਲੇ ਨੇ ਪਾਈਆਂ ਸਤਾਰਾਂ ਕਬੱਡੀਆਂ ਤੇ ਸਤਾਰਾਂ ਨੌਨ ਸਟਾਪ, ਸਤਾਰਾਂ ਨੰਬਰ ਆਏ ਗੁਰਲਾਲ ਸੋਲ ਨੇ। ਜ਼ੋਰਦਾਰ ਤਾਲੀ ਮਾਰ ਦਿਓ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਸੋਲਾਂ ਵਾਲਾ ਗੁਰਲਾਲ, ਵੱਡਾ ਮੱਲ ਕਬੱਡੀ ਦਾ। ਮਨਜਿੰਦਰ ਸਿੰਘ ਚੱਕੀ ਨੇ ਤੇਰਾਂ ਟੱਚ ਲਏ ਹੈ, ਪੰਜ ਜੱਫੇ ਪਾਏ ਮੇਰੇ ਮਿੱਤਰੋ। ਸੰਧਵਾਂ ਵਾਲੇ ਗੋਲੇ ਨੇ ਸੱਤ ਟੱਚ ਲੈ ਕੇ ਪੰਜ ਜੱਫੇ ਪਾ ਦਿੱਤੇ ਹੈ। ਅੱਜ ਦੇ ਕਬੱਡੀ ਕੱਪ ਦਾ ਸੰਧਵਾਂ ਵਾਲਾ, ਸੰਧਵਾਂ ਦਾ ਪੁੱਤਰ ਗੋਲਾ ਬੈਸਟ ਰਿਹਾ। ਤਾੜੀਆਂ ਮਾਰ ਦਿਓ ਗੋਲੇ ਦੇ ਨਾਂ ਤੇ। ਟੀਮ ਦੀ ਸਹਿਮਤੀ ਦੇ ਨਾਲ ਮਨਜਿੰਦਰ ਚੱਕੀ ਤੇ ਗੋਲਾ ਸੰਧਵਾਂ ਪੰਜ ਪੰਜ ਜੱਫੇ ਲਾ ਕੇ ਇਹ ਜੁਆਇੰਟ ਬੈਸਟ ਬਣੇ। ਬਹੁਤ ਬਹੁਤ ਸਾਰੀਆਂ ਮੁਬਾਰਕਾਂ ਹੈ। ਪਿਛਲੇ ਸਾਲ ਗੁਰਲਾਲ ਖੇਡਿਆ ਸੀ ਇਹਨਾਂ ਮੈਚਾਂ ਨੂੰ ਇਸੇ ਗਰਾਊਂਡ ਦੇ ਵਿੱਚ ਪਹਿਲੀ ਕਬੱਡੀ ਦੇ ਨਵੀਂ ਕਹਿੰਦਾ ਵੀ ਉਹ ਸੱਟ ਖਾ ਗਿਆ ਸੀਗਾ। ਇਸ ਸਾਲ ਗੁਰਲਾਲ ਨੂੰ ਮੁਬਾਰਕ ਹੈ, ਬਹੁਤ ਬਹੁਤ ਮੁਬਾਰਕਾਂ ਵੀ ਉਹਨੇ ਬੈਸਟ ਰਹਿ ਕੇ ਮੋਟਰਸਾਈਕਲ ਜਿੱਤਿਆ ਜਿੱਤਿਆ ਮਨਜਿੰਦਰ ਚੱਕੀ ਦੇ ਗੋਲੇ ਨੂੰ ਲੱਖ ਲੱਖ ਮੁਬਾਰਕਾਂ, ਉਹਨਾਂ ਵੀ ਬੈਸਟ ਰਹਿ ਕੇ ਮੋਟਰਸਾਈਕਲ ਜਿੱਤਿਆ। ਤੇ ਗੋਲਾ ਸੰਧਵਾਂ ਵਾਲਾ ਅੱਜ ਚੌਥਾ ਲਗਾਤਾਰ ਬੈਸਟ ਬਣਿਆ ਮੇਰੇ ਮਿੱਤਰੋ, ਚੌਥਾ ਲਗਾਤਾਰ ਬੈਸਟ ਬਣਿਆ ਗੋਲੇ ਲਈ। ਹੋਰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਸਾਰਾ ਧੰਨਵਾਦ ਸਾਰੇ ਸਤਿਕਾਰਯੋਗ ਵੀਰਾਂ ਦਾ। ਪੈਸੇ ਬੰਨੇ ਹੋਏ ਆ, ਆਹ ਦੋ ਹਜ਼ਾਰ ਰੁਪਇਆ ਜੰਡ ਨੂੰ ਲਓ ਪਹਿਲਾਂ। ਜੰਡ ਭਰਾ ਨੂੰ ਗੁਰਵਿੰਦਰ ਦੇ ਜੱਫਿਆਂ ਤੇ ਸੀਗਾ, ਇਹ ਦੋ ਹਜ਼ਾਰ ਰੁਪਇਆ ਦਓ। ਕਿੱਥੇ ਕਿੱਥੇ ਪਲੇਅਰ ਆ ਯਾਰ, ਆਓ ਉੱਥੇ ਆਓ। ਆਓ ਭਾਜੀ, ਆਓ ਜੀ। ਪ੍ਰਾਈਜ਼ ਡਾਊਨ ਉਹਦਾ ਵੀ ਸਹਿਯੋਗ ਆ ਮੋਟਰਸਾਈਕਲਾਂ ਦੇ ਵਿੱਚ। ਆਓ ਇਹਦਾ ਬੈਸਟ ਜਾਫੀ ਸੰਧਵਾਂ ਪਿੰਡ ਹੈ ਘੁਮਾਣਾ ਦੇ ਕੋਲ ਤੇ ਰਮਦਾਸ ਦੇ ਕੋਲ ਮੇਰੇ ਵੀਰੋ, ਰਮਦਾਸ ਦੀ ਧਰਤੀ ਹੈ। ਦੂਸਰਾ ਮਹਾਨ ਜਾਫੀ ਮਨਜਿੰਦਰ ਸਿੰਘ ਚੱਕੀ ਦੇ ਨਾਲ ਸੰਧਵਾਂ ਵਾਲਾ ਗੋਲਾ। ਰੇਡਰ ਬਣਿਆ ਗੁਰਲਾਲ ਸੋਲ, ਸੋਲਾਂ ਦੀ ਉਹ ਮਹਾਨ ਧਰਤੀ, ਭਗਤ ਸੈਣ ਜੀ ਦਾ ਮਹਾਨ ਨਗਰ ਹੈ ਮੇਰੇ ਵੀਰੋ। ਸੈਣ ਨਾਈ ਬਦਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤ ਭਗਤਾਂ ਮੈਂ ਗਿਣਿਆ। ਉਸ ਮਹਾਨ ਭਗਤ ਨੇ ਗੁਰਬਾਣੀ ਰਚੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਦਰਾਂ ਭਗਤਾਂ ਦੇ ਵਿੱਚ ਨਾਮ ਜੁੜਦਾ ਹੈ ਸੈਣ ਨਾਈ ਜੀ ਦਾ ਤੇ ਭਲਵਾਨ ਗੁਰਲਾਲ ਸੋਹਲ। ਔਰ ਜੋ ਬੈਸਟ ਬਣਿਆ ਇਹਦੇ ਖੇਡ ਮੇਲੇ ਦਾ ਮਨਜਿੰਦਰ ਚੱਕੀ ਤੇ ਗੋਲਾ ਸੰਧਵਾਂ ਬੈਸਟ ਜਾਫੀ ਬਣੇ। ਲੱਖ ਲੱਖ ਮੁਬਾਰਕਾਂ ਇਹਨਾਂ ਭਲਵਾਨ ਪਾਸੇ ਗੋਲਾ ਸੰਧਵਾਂ ਤੇ ਮਨਜਿੰਦਰ ਚੱਕੀ। ਆਓ ਗੋਲਾ ਸੰਧਵਾਂ ਘੁਮਾਣਾ ਦੇ ਕੋਲ ਸੰਧਵਾਂ ਪਿੰਡ ਹੈ, ਨਾਮਦੇਵ ਦੀ ਧਰਤੀ, ਭਗਤ ਨਾਮਦੇਵ ਜੀ ਦਾ ਮਹਾਨਗਰ, ਜਿੱਥੇ ਅਠਾਰਾਂ ਸਾਲ ਗੁਜ਼ਾਰੇ ਹੈ। ਦੂਸਰਾ ਜਾਫੀ ਮਨਜਿੰਦਰ ਸਿੰਘ ਚੱਕੀ ਹੈ, ਰਮਦਾਸ ਦੀ ਧਰਤੀ, ਪੁੱਤਰਾਂ ਦੇ ਦਾਨੀ ਮਹਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਮਹਾਰਾਜ, ਉਹਨਾਂ ਦੀ ਧਰਤੀ ਹੈ, ਜਿਹਨਾਂ ਨੂੰ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ ਜੀ ਸੀ ਵੀ ਦੋ ਬ੍ਰਹਮ ਗਿਆਨੀ ਆ ਪੰਥ ਦੇ ਵਿੱਚ, ਇੱਕ ਸ਼ਹੀਦ ਬਾਬਾ ਦੀਪ ਸਿੰਘ ਤੇ ਇੱਕ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਔਰ ਇਹਨਾਂ ਨੂੰ ਬ੍ਰਹਮ ਗਿਆਨੀ ਦਾ ਜਿਹੜਾ ਰੁਤਬਾ ਗੁਰਬਾਣੀ ਨੇ ਦਿੱਤਾ ਹੈ, ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ। ਮਨਜਿੰਦਰ ਚੱਕੀ ਲਈ, ਗੋਲੇ ਸੰਧਵਾਂ ਲਈ, ਗੁਰਲਾਲ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰ। ਲਓ ਜੀ, ਸੈਕਿੰਡ।